ਓ ਭੰਡਾ, ਇੱਕ ਮੇਰੇ ਤੋਂ ਸ਼ੇਰ ਸੁਣ।
ਆਉਂਦਾ ਏ?
ਹਾਂ, ਕਿ ਰਾਤੀਂ ਸੁਪਨਾ ਆਇਆ ਮੇਰੀਏ ਬੀਬੀ।
ਰਾਤੀਂ ਸੁਪਨਾ ਆਇਆ ਮੇਰੀਏ ਬੀਬੀ।
ਮੇਰੇ ਵਿਆਹ ਹੋ ਗਏ ਅੱਠ।
ਓ ਨਲਾਇਕਾ, ਇੰਨੀ ਮਹਿੰਗਾਈ 'ਚ ਇੱਕ ਨਹੀਂ ਹੋਣ ਡਿਆ, ਅੱਠ ਕਰਾਈ ਫਿਰਦਾ।
ਮਰ ਜੇ, ਸੁਪਨਾ ਤੇਰੇ ਪਿਓ ਦਾ, ਭਾਵੇਂ ਕਰੀਨਾ ਕਪੂਰ ਵਿਆਹ ਲਿਆ। ਉਹ 'ਚ ਕਿਹੜੇ ਪਕੌੜੇ ਪਾਉਣੇ ਪੈਣ ਡਏ ਆ? ਕਿਹੜੇ ਤੇਰੇ ਭਾਪੇ ਦਾ ਖਰਚਾ ਹੋਣ ਡਿਆ ਆ।
ਭੰਡ ਬਣ।
ਸੁਪਨਾ ਆਇਆ ਮੇਰੇ ਵਿਆਹ ਹੋ ਗਏ ਅੱਠ।
ਭੰਡ ਦੇ ਵਿਆਹ ਹੋ ਗਏ ਅੱਠ।
ਤੇ ਜਦੋਂ ਮੈਂ ਅੱਖਾਂ ਘੇੜ ਕੇ ਵੇਖਿਆ, ਹਾਂਜੀ। ਭਾਪੇ ਵਾਲੀ ਗਈ ਨੱਠ। ਉਹ ਮਰੇ ਨਹੀਂ। ਹੋਰ ਕੀ? ਅਸੀਂ ਅੱਠਾਂ ਨੂੰ ਘੇਰਦੇ ਰਹਿ ਗਏ ਆ। ਉਹ ਬੱਲੇ ਤੇਰੇ ਨਹੀਂ ਸੀ। ਇੱਕ ਸ਼ੇਰ ਹੋਰ ਆ ਗਿਆ।
ਸੁਣਾ ਦੇ।
ਕਿ ਰਾਤੀਂ ਸੁਪਨਾ ਆਇਆ ਮੈਂ ਮੋਟਰਸਾਈਕਲ ਚਲਾਵਾਂ।
ਉਹ ਸਾਈਕਲ ਤੋਂ ਤਾਂ 20 ਵਾਰ ਡਿੱਗਦਾ, ਮੋਟਰਸਾਈਕਲ ਦੇ ਸੁਪਨੇ।
ਮਰ ਜੇ, ਸੁਪਨਾ ਤੇਰੇ ਪਿਓ ਦਾ, ਭਾਵੇਂ 18 ਚੱਕੀ ਚਲਾਈ ਜਾ। ਉਹ 'ਚ ਕਿਹੜਾ ਤੇਲ ਪਾਉਣਾ ਪੈਣ ਡਿਆ।
ਭੰਡ ਬਣ।
ਸੁਪਨਾ ਮੈਨੂੰ ਆਇਆ ਮੈਂ ਮੋਟਰਸਾਈਕਲ ਚਲਾਵਾਂ ਉੱਠ ਕੇ।
ਮੋਟਰਸਾਈਕਲ ਚਲਾਵਾਂ।
ਅੱਖਾਂ ਘੇੜ ਕੇ ਵੇਖਿਆ। ਹਾਂਜੀ। ਤੇ ਬੱਕਰੇ ਤੇ ਚੜ੍ਹਿਆ ਜਾਵਾਂ ਦੋਨੋਂ।
ਕਰਿਆ ਕਰ।
ਕੰਨਾਂ ਤੇ ਫੜ ਕੇ ਗੇਅਰ ਲਾਵਾਂ। ਮਗਰ ਤੁਹਾਡੀ ਮਾਂ ਨੂੰ ਆਵਾਂ।
ਭੰਡ ਬਣ।
ਬੱਕਰਾ ਮੇਂਗਣਾ ਕਰਨ ਲੱਗ ਪਿਆ ਮਹਾਰਾਜ, ਉੱਚੇ ਪੁਲ ਜਾ ਕੇ ਮੈਂ ਰੋਣ ਲੱਗ ਪਿਆ।
ਉਹ ਬੱਕਰੇ ਨੇ ਖਾਧੇ ਪੱਠੇ, ਉਹ ਕਰੇ ਮੇਂਗਣਾ ਤੇ ਤੂੰ ਕਾਹਤੋਂ ਰੋਣਾ?
ਮੈਂ ਕਿਹਾ ਮਾਸੀ ਉਤਰ ਜਾ, ਕੰਮ ਖਰਾਬ ਹੋ ਗਿਆ।
ਕੀ ਹੋਇਆ?
ਇਹਦਾ ਬੈਰਿੰਗ ਖੁੱਲ੍ਹ ਗਿਆ ਈ।
ਕਰਿਆ ਕਰ।
ਇਹਦੀਆਂ ਗੋਲੀਆਂ ਡਿੱਗ ਪਈਆਂ ਜੋ।
ਬਸ ਕਰਿਆ ਕਰ।
ਹੋਰ ਕੀ ਹੋਣ ਡਿਆ ਸੀ ਕਿ? ਕੀ ਹੋਣ ਡਿਆ ਸੀ ਕਿ?
ਬਸ ਕਰਿਆ ਕਰ।
ਵਧੀਆ ਨਾਂ ਲਿਖ।
ਨਾਂ ਤੇਰਾ?
ਮੇਰਾ ਨਾਂ ਚੱਪੜ ਕੱਦੂ।
ਤੇਰੇ ਪਾਪੇ ਦਾ?
ਪਾਪੇ ਨੇ ਗੰਢ ਕੱਦੂ, ਤਾਏ ਨੇ ਹਲਵਾ ਕੱਦੂ, ਬਾਬੇ ਨੇ ਪੇਠਾ ਕੱਦੂ, ਤਾਏ ਨੇ ਤਰਾਮਟਾ ਕੱਦੂ।
ਮਾਂ ਦਾ?
ਮਾਂ ਨੇ ਪੂਛ ਵਾਲੀ ਮੂਲੀ।
ਨਾ ਹੋਇਆ ਕਰ।
ਮਾਮੇ ਨੇ ਕਰੇਲਾ।
ਭੰਡ ਬਣ।
ਬਾਬੇ ਨੇ ਗੋਂਗਲੂ। ਹੋਰ ਕੀ ਹੋਣ ਡਿਆ ਸੀ ਕਿ?
ਬਸ ਕਰਿਆ ਕਰ।
ਉਹ ਮੁੰਡੇ ਦੇ ਪਾਪੇ ਤੇ ਰੁਪਈਏ ਵੀ ਨਹੀਂ ਲੈਣੇ।
ਮੋਬਾਈਲ ਲੈ ਲਾ।
ਮੈਂ ਛਾਪ ਵੀ ਨਹੀਂ ਲੈਣੀ।
ਹੋਰ ਕੀ ਲੈਣਾ?
ਮੋਟਰਸਾਈਕਲ ਵੀ ਨਹੀਂ ਲੈਣਾ।
ਹੋਰ?
ਪੁਰਾਣਾ ਕੱਛਾ ਲੈ ਲਾ।
ਉਹ ਕੀ ਕਰਨਾ ਈ?
ਗਰਮੀਆਂ ਨੂੰ ਨਹਾ ਲਿਆ ਕਰਾਂਗੇ। ਭਾਵੇਂ ਪੇਤਲੇ ਘਲਾਵੇ ਸਾਨੂੰ।
ਭੰਡ ਬਣ।
ਹੋਰ ਕੀ ਹੋਣ ਡਿਆ ਸੀ ਕਿ?
ਬਸ ਕਰਿਆ ਕਰ।
ਉਹ ਬਸ ਕਰਿਆ ਕਰ।